ਠੀਕ ਹੈ ਵੀਰ ਜੀ ਇਹ ਲੁੱਟਖੋ ਕਰ ਰਹੇ ਆ ਇਹ ਲੁੱਟਖੋ ਵਾਲੇ ਆ ਗਿਆ ਅੱਜ ਇਹ ਵੀਰ ਉਤਰਾਖੰਡ ਤੋਂ ਆਏ ਆ ਰਾਸ਼ਨ ਲੈ ਕੇ ਇਹਨਾਂ ਦੀ ਗੱਡੀ ਇੱਥੇ ਰੋਕੀ ਗਈ ਆ ਰੋਕ ਕੇ ਇਹ ਲੁੱਟਖੋ ਕਰ ਰਹੇ ਆ ਦੇਖੋ ਤੁਸੀਂ ਕਿਸ ਤਰ੍ਹਾਂ ਆਹ ਦੇਖੋ ਜਾਨਦੇ ਹੁਣ ਮੁੜ ਗਏ ਸਾਰੇ ਹੀ ਮੁੜ ਗਏ ਸਾਰੇ ਅਧਾਨੀ ਕਿੰਨੀ ਵਾਰ ਇੱਥੇ ਰਾਸ਼ਨ ਆ ਚੁੱਕਾ ਇੱਥੇ ਇਕੱਠੇ ਹੋ ਕੇ ਸਿਰਫ ਰਾਸ਼ਨ ਹੀ ਲੁੱਟ ਰਹੇ ਆ ਮਤਲਬ ਉੱਥੇ ਜਾਣ ਦੋ ਬੇਨਤੀ ਆ ਪੰਜਾਬ ਦਾ ਸਾਡੇ ਪੰਜਾਬ ਦੀ ਇੱਜ਼ਤ ਆ ਸਾਡੇ ਪੰਜਾਬ ਨੂੰ ਬਹੁਤ ਵਧੀਆ ਲੋਕ ਮੰਨਦੇ ਆ ਕਿ ਇੱਥੇ ਦੇ ਲੋਕ ਬਹੁਤ ਸਿਆਣੇ ਆ ਇਸ ਤਰ੍ਹਾਂ ਲੁੱਟਖੋਹਾਂ ਨਾ ਕਰੋ ਨਾ ਜਲੂਸ ਘਟੋ ਸਾਡੇ ਪੰਜਾਬ ਦੇ ਵਿੱਚ ਇਹਨਾਂ ਆਪਣੇ ਘਰ ਘਰ ਸਹੀ ਗੱਲਾਂ ਘਰ ਘਰੇ ਲੁੱਟਖੋਹਾਂਗੇ ਦੀ ਨਹੀਂ ਪੇਟਦੇ ਨਹੀਂ ਮੇਰਾ ਪੇਟ ਠੀਕ ਆ ਆ ਪੇਟ ਦੇ ਵਿੱਚ ਲੋਡ ਹੈਗੀ ਆ ਰਾਸ਼ਨ ਦੀ ਨਹੀਂ ਨਹੀਂ ਲੋੜ ਕਿੰਨੀ ਵਾਰੀ ਇੱਥੇ ਰੱਖ ਲੈ ਤੁਹਾਨੂੰ ਕਿਹਾ ਬਦਮਨ ਤੋਂ ਲੈ ਕੇ ਆਇਆ ਨਹੀਂ ਆਈ ਇਹਨਾਂ ਨੇ ਪੁਣਾਂ ਰਾਸ਼ਨ ਦੀ ਲੋੜ ਹੈਗੀ ਨਹੀਂ ਕਿਸੇ ਚੀਜ਼ ਦੀ ਲੋੜ ਨਹੀਂ ਪਾਜੀ ਸਭ ਕੁਝ ਘਰ ਦੇ ਵਿੱਚ ਸਭ ਕੁਝ ਸਭ ਕੁਝ ਕਿੰਨੀ ਵਾਰੀ ਰਾਸ਼ਨ ਲੁੱਟ ਲੈ ਜਾਂਨਾਂ ਇਦਾਂ ਦੇ ਜੜਾਉਂ ਦੀ ਗੱਡੀ ਉਹਦੀ ਮਗਰਦਵਾਰੇ ਹੋ ਜਾਂਦੇ ਨੇ ਮਤਲਬ ਘਰ ਪਰਲੇ ਲੋਟ ਲੇ ਤੇ ਬਸ ਭਰੀ ਜਾਂਦੇ ਆ ਖਾਈ ਜਾਂਦੇ ਆ ਬਸ ਆ ਹਾਲ ਹੁੰਦਿਆ ਠੀਕ ਹੈ ਵੀਰ ਜੀ ਇਹ ਲੁੱਟ ਖੋ ਕਰ ਰਹੇ ਆ ਇਹ ਲੁੱਟ ਖੋ ਵਾਲੇ ਆ ਗਿਆ ਅੱਜ ਇਹ ਵੀਰ ਉਤਰਾਖੰਡ ਤੋਂ ਆਏ ਆ ਰਾਸ਼ਨ ਲੈ ਕੇ ਇਹਨਾਂ ਦੀ ਗੱਡੀ ਇੱਥੇ ਰੋਕੀ ਗਈ ਆ ਰੋਕ ਕੇ ਇਹ ਲੁੱਟ ਖੋ ਕਰ ਰਹੇ ਆ ਦੇਖੋ ਤੁਸੀਂ ਕਿਸ ਤਰ੍ਹਾਂ ਆਹ ਦੇਖੋ ਯਾਨ ਕੋ ਜਿਪਾ ਜਿਪਾ ਉਹ ਦੇਖੋ ਜਾਂਦੇ ਹੁਣ ਮੁੜ ਗਏ ਸਾਰੇ ਹੀ ਮੁੜ ਗਏ ਸਾਰੇ ਸਾਡੇ ਨਾਲ ਗੱਲ ਕਰਨੀ ਆ ਹਨ ਕੇ ਬਸ ਪਾਣੀ ਆ ਪਾਣੀ ਕਿੰਨੀ ਗੁਆਰ ਇੱਥੇ ਰਾਸ਼ਨ ਆ ਚੁੱਕਾ ਇੱਡੇ ਇਕੱਠੇ ਹੋ ਗਏ ਸਿਰਫ ਰਾਸ਼ਨ ਹੀ ਲੁੱਟ ਰਹੇ ਆ ਬੰਗਲਾ ਉੱਤੇ ਜਾਣ ਤੋਂ ਬੇਨਤੀ ਆ ਪੰਜਾਬ ਦਾ ਸਾਡੇ ਪੰਜਾਬ ਦੀ ਇੱਜ਼ਤ ਆ ਸਾਡੇ ਪੰਜਾਬ ਨੂੰ ਬਹੁਤ ਵਧੀਆ ਲੋਕ ਮੰਨਦੇ ਆ ਕਿ ਇੱਥੇ ਦੇ ਲੋਕ ਬਹੁਤ ਸਿਆਣੇ ਆ ਇਸ ਤਰ੍ਹਾਂ ਲੁੱਟਖੋਹਾਂ ਨਾ ਕਰੋ ਨਾ ਜਲੂਸ ਘਟੋ ਸਾਡੇ ਪੰਜਾਬ ਦੇ ਵਿੱਚ ਇਹਨਾਂ ਆਪਣੇ ਘਰ ਘਰ ਸਹੀ ਗੱਲਾਂ ਘਰ ਘਰੇ ਲੁੱਟਖੋਹਾਂ ਕੇ ਦੀ ਨਹੀਂ ਪੇਟਦੇ ਨਹੀਂ ਮੇਰਾ ਪਿੰਡ ਦਾ ਠੀਕ ਆ ਆ ਪਿੰਡ ਦੇ ਵਿੱਚ ਲੋਡ ਹੈਗੀ ਆ ਰਾਸ਼ੀ ਨਹੀਂ ਨਹੀਂ ਲੋੜ ਕਿੰਨੀ ਵਾਰ ਇੱਥੇ ਰੱਖ ਲੈ ਤੁਹਾਨੂੰ ਕਿਹਾ ਬਦਮਨ ਤੋਂ ਲੈ ਕੇ ਆਇਆ ਨਹੀਂ ਆ ਇਹਦੀ ਲੋਡ ਹੈਗੀ ਹੀ ਨਹੀਂ ਕਿਸੇ ਜੀ ਉੜ ਨਹੀਂ ਪਾਜੀ ਸਭ ਕੁਝ ਘਰ ਦੇ ਵਿੱਚ ਆ ਘਰਾਂ ਦੇ ਵਿੱਚ ਸਭ ਕੁਝ ਸਭ ਕੁਝ ਕਿੰਨੀ ਵਾਰੀ ਰਾਸ਼ਨ ਲੁੱਟ ਲੈ ਜਾਂਨਾਂ ਇਦਾਂ ਜਦੋਂ ਆਉਂਦੀ ਗੱਡੀ ਉਹਦੀ ਮਗਰਦਵਾਲੇ ਹੋ ਜਾਂਦੇ ਨੇ ਮਤਲਬ ਘਰ ਭਰ ਲੈ ਲੁੱਟ ਲੈ ਬਸ ਖਾਈ ਜਾਂਦੇ ਆ ਖਾਈ ਜਾਂਦੇ ਆ ਬਸ ਆ ਹਾਲ ਹੁੰਦੇ ਆ ਠੀਕ ਹੈ ਵੀਰ ਜੀ ਤੇ ਲੁੱਟ ਕੋ ਕਰ ਰਹੇ ਆ ਇਹ ਲੁੱਟ ਕੋ ਵਾਲੇ ਆ ਗਿਆ ਅੱਜ ਇਹ ਵੀਰ ਉਤਰਾ ਖੜ ਤੂੰ ਆਏ ਆ ਰਾਸ਼ਨ ਲੈ ਕੇ ਇਹਨਾਂ ਦੀ ਗੱਡੀ ਇੱਥੇ ਰੋਕੀ ਗਈ ਆ ਰੋਕ ਕੇ ਇਹ ਲੁੱਟ ਕੋ ਕਰ ਰਹੇ ਆ ਦੇਖੋ ਹੁਣ ਕੀ ਸਤਾਂ ਮੈਂ ਜੀ ਉਹ ਦੇਖੋ ਜਾਂਦੇ ਹੁਣ ਮੁੜ ਗਏ ਸਾਰੇ ਹੀ ਮੁੜ ਗਏ ਸਾਰੇ ਬਾਤ ਨਹੀਂ ਸਾਡੇ ਨਾਲ ਕਹਿਣੀ ਆ ਹਨ ਕੇ ਬਸ ਪਾਣੀ ਆ ਬਾਤ ਨਹੀਂ ਕਿੰਨੀ ਵਾਰ ਇੱਥੇ ਰਸ਼ਨ ਆ ਚੁੱਕਾ ਇੱਥੇ ਇਕੱਠੇ ਹੋ ਕੇ ਸਿਰਫ ਰਾਸ਼ਨੀ ਲੁੱਟ ਰਹੇ ਆ ਮਤਲਬ ਉੱਥੇ ਜਾਣ ਤੋਂ ਬੇਨਤੀ ਆ ਪੰਜਾਬ ਦਾ ਸਾਡੇ ਪੰਜਾਬ ਦੀ ਇੱਜ਼ਤ ਆ ਸਾਡੇ ਪੰਜਾਬ ਨੂੰ ਬਹੁਤ ਵਧੀਆ ਲੋਕ ਮੰਨਦੇ ਆ ਕਿ ਇੱਥੇ ਦੇ ਲੋਕ ਬਹੁਤ ਸਿਆਣੇ ਆ ਇਸ ਤਰ੍ਹਾਂ ਲੁੱਟਾ ਖੋਹਾਂ ਨਾ ਕਰੋ ਨਾ ਜਲੂਰ ਚਟੋ ਸਾਡੇ ਪੰਜਾਬ ਦੇ ਵਿੱਚ ਇਹਨਾਂ ਆਪਣੇ ਘਰ ਪੈਸੇ ਹੀ ਗੱਲ ਆ ਘਰ ਭਰੇ ਲੁੱਟਾਂ ਖੋਹਾਂਗੇ ਨਹੀਂ ਪੇਂਟਦੇ ਨਹੀਂ ਮੇਰਾ ਪੇਂਟਦੇ ਠੀਕ ਆ ਆ ਪੇਂਟ ਦੇ ਵਿੱਚ ਲੋੜ ਹੈਗੀ ਆ ਰਾਜ ਨਹੀਂ ਨਹੀਂ ਲੋੜ ਕਿੰਨੀ ਵਾਰ ਇੱਥੇ ਰਾਜ ਲੈ ਆ ਤੁਹਾਨੂੰ ਕੀ ਬਦਾਮ ਧੱਲੇ ਕੇ ਆ ਰਹੇ ਆ ਨਹੀਂ ਜਦ ਬੁੜਾ ਰਾਜ ਦੀ ਲੋਡ ਹੈਗੀ ਹੀ ਨਹੀਂ ਕਿਸੇ ਚੀਜ਼ ਦੀ ਲੋਡ ਨਹੀਂ ਪਾਜੀ ਸਭ ਕੁਝ ਘਰ ਦੇ ਵਿੱਚਿਆ ਘਰਾਂ ਦੇ ਵਿੱਚ ਸਭ ਕੁਝ ਸਭ ਕੁਝ ਕਿੰਨੀ ਵਾਰੀ ਰਾਸ਼ਨ ਲੁੱਟ ਲੈ ਜਾਂਨਾਂ ਨੇ ਇਦਾਂ ਦੇ ਜੜਾਉਂ ਦੀ ਗੱਡੀ ਉਹਦੇ ਮਗਰਦਵਾਲੇ ਹੋ ਜਾਂਦੇ ਨੇ ਮਤਲਬ ਘਰ ਭਰ ਲੈ ਲੁੱਟ ਲੈ ਬਸ ਭਰੀ ਜਾਂਦੇ ਆ ਖਾਈ ਜਾਂਦੇ ਆ ਬਸ ਆ ਹਾਲ ਹੁੰਦਾ